ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਨਵੀਂ ਤੇ ਇੰਟਰਸਟਿੰਗ ਵੀਡੀਓ ਲੈ ਕੇ ਆਇਆ ਜੀ। ਅੱਜ ਦੀ ਬਰਸਾਤ ਬੜੀ ਵਧੀਆ ਲੱਗੀ ਆ ਜੀ, ਵਾਹਿਗੁਰੂ ਦੀ ਕਿਰਪਾ ਹੋਈ ਆ ਦਾਤੇ ਦੀ। ਇਹ ਸਾਹਮਣੇ ਜੋ ਖੇਤ ਹੈ, ਦੋ ਢਾਈ ਫੁੱਟ ਨੀਵਾਂ ਆ, ਉਹ ਤਲੋਂ ਤਲ ਭਰਤਾ, ਆਲੇ ਦੁਆਲੇ ਪਾਣੀ ਪਾਣੀ ਆ। ਕਈ ਇਲਾਕਿਆਂ ਦੇ ਵਿੱਚ ਰਾਤ ਦੀ ਹੋ ਰਹੀ ਆ ਤਾਂ ਕਈਆਂ ਦੇ ਵਿੱਚ ਸਵੇਰੇ ਸ਼ੁਰੂ ਹੋਈ ਆ। ਤੇ ਬਾਈ ਨੇ ਸਫੈਦੇ ਲਾਏ ਹੋਏ ਸੀਗੇ ਤੇ ਕਾਫੀ ਵੀ ਬਰੋ ਬਰਾਬਰ ਕਰ ਗਿਆ। ਤਾਂ ਇਹਨਾਂ ਦਿਨਾਂ ਦੇ ਵਿੱਚ ਇੱਕ ਖਾਸ ਖਿਆਲ ਰੱਖਿਓ ਵੀ ਬਾਈ ਮੇਰੇ ਉਹ ਸਾਰੇ ਬੰਨੇ ਬੁੰਨਿਆਂ ਤੇ ਹਿਸਾਬ ਨਾਲ ਘੁੰਮਿਓ ਆ ਜਿਹੜੇ ਬੰਨੇ ਆ, ਕਿਉਂਕਿ ਜਿਹੜੇ ਕੀੜਾ ਕਹਿੰਦੇ, ਕੋਈ ਸੱਪ ਕਹਿੰਦਾ, ਕੋਈ ਕੀੜਾ ਕਹਿੰਦਾ, ਉਹ ਬੰਨਿਆਂ ਤੇ ਚੜ੍ਹਿਆ ਆਉਂਦੇ ਆ। ਤੇ ਡੰਡਾ ਡੁੰਡਾ ਲੈ ਕੇ ਖੇਤਾਂ ਨੂੰ ਗੇੜਾ ਮਾਰਿਓ, ਕਿਉਂਕਿ ਪਾਣੀ ਦੇ ਵਿੱਚ ਇਹ ਬਾਹਰ ਜ਼ਰੂਰ ਨਿਕਲਦੇ ਆ। ਤਕਰੀਬਨ ਐਤਕੀ ਜੋ ਅਸਲ ਬਰਸਾਤ ਲੱਗਦੀ ਆ, ਉਹ ਲੱਗੀ ਆ ਦਾਤੇ ਦੀ ਕਿਰਪਾ ਨਾਲ, ਜਿਹਨੂੰ ਕਹਿੰਦੇ ਸਾਉਣ ਮਹੀਨਾ। ਉਹਦੇ ਵਿੱਚ ਕਾਫੀ ਕਾਫੀ ਦਿਨ ਝੜੀਆਂ ਲੱਗੀਆਂ ਐਤਕੀ, ਤੇ ਐਤਕੀ ਚੋ ਵੀ ਵਾਹਵਾ ਆਏ ਆ। ਸੋ ਦਾਤਾ ਇੱਦਾਂ ਹੀ ਹਰ ਸਾਲ ਕਿਰਪਾ ਕਰੇ। ਗਰੀਬ ਲਈ ਮਾੜਾ ਤੇ ਅਮੀਰ ਲਈ ਵਧੀਆ ਆ, ਪਰ ਦਾਤਾ ਰਿਜ਼ਕ ਸਾਰਿਆਂ ਨੂੰ ਰੱਖਦਾ ਜੀ। ਦੋ ਹਜ਼ਾਰ ਅਠਾਰਾਂ ਤੋਂ ਬਾਅਦ ਪਾਣੀ ਵਗੇ ਆ, ਘੱਟੋ ਘੱਟ ਅੱਜ ਪੱਚੀ ਚੱਲਦਾ, ਸੱਤੀ ਸਾਲੀ ਨਹੀਂ ਤਾਂ ਵੀਹ ਸਾਲੀ ਪਾਣੀ ਜ਼ਰੂਰ ਆਉਂਦੇ ਹੁੰਦੇ ਆ। ਬਾਕੀ ਦੋ ਹਜ਼ਾਰ ਅੱਠ ਦੇ ਵਿੱਚ ਚੋ ਵਗੇ ਸੀਗੇ ਸਾਰੇ, ਜਿਹਨੂੰ ਕਹਿੰਦੇ ਪਾਣੀ ਆਏ ਸੀ। ਤਾਂ ਇਹਦੇ ਘੱਟੋ ਘੱਟ ਸਤਾਈ ਸਾਲੀ ਪਾਣੀ ਫੇਰ ਦੁਬਾਰਾ ਵਗੇ ਆ ਪੂਰੇ ਜ਼ੋਰ ਨਾਲ। ਵੀ ਜਿਹੜੇ ਹੱਕ ਵਾ, ਜਿੱਥੇ ਚੋ ਵਗਦੇ ਉੱਥੇ ਉੱਥੇ ਵਗੇ ਆ ਜੀ। ਸੋ ਇੱਦਾਂ ਹੀ ਇੰਟਰਸਟਿੰਗ ਵੀਡੀਓ ਲਈ please like and share the subscribe. ਇਹ ਮੀਂਹ ਸਾਰੀਆਂ ਫਸਲਾਂ ਲਈ, ਜ਼ਿਮੀਂਦਾਰਾਂ ਲਈ, ਸਾਰੇ ਕੁਦਰਤ ਲਈ ਬਹੁਤ ਵਧੀਆ ਆ ਜੀ।